ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 11 ਵੱਜ ਚੁੱਕੇ ਨੇਗੇ, 11, 11:15 ਦਾ ਟਾਈਮ ਹੈਗਾ। ਹੁਣ ਮਸਾਂ ਕੰਮ ਨਿਬੇੜੇ ਸੀਗੇ। ਕੰਮ ਧੰਦੇ ਬਸ ਆਪਾਂ ਹੁਣ ਸ਼ੁਰੂ ਕਰੇ ਨੇਗੇ। ਇਹ ਵਲੌਗ ਵੀ ਅੱਜ ਹੁਣ ਸ਼ੁਰੂ ਕਰਿਆ ਗਾ, ਕਿਉਂਕਿ ਕੰਮ ਕਰਕੇ ਮਾੜਾ ਜਿਹਾ ਬੈਠੇ ਸੀ, ਉਦੋਂ ਉਧਰੋਂ ਫੋਨ ਆ ਗਏ ਨੇ ਵੀ ਡੈਡੀ ਦਾ ਰਿਸ਼ਤੇਦਾਰ ਆ ਗਏ ਨੇ ਉਧਰ। ਤੇ ਪਰਸੋਂ ਗੁਰਮੀਤ ਭੈਣ ਹੋਰੇ ਆਏ ਸੀ, ਕੱਲ੍ਹ ਸਾਰਾ ਦਿਨ ਬਸ ਹੋਰ ਹੀ ਕੰਮ ਠੀਕ ਨਹੀਂ ਹੋਏ ਹਨਾ। ਤੇ ਅੱਜ ਹੋਰ ਆ ਗਏ ਨੇ ਰਿਸ਼ਤੇਦਾਰ ਆਪਣੇ, ਭੂਆ ਜੀ ਦੇ ਜਵਾਈ ਤੇ ਧੀ ਹਨਾ। ਤੇ ਹਜੇ ਪਤਾ ਨਹੀਂ ਸਮਾਰ ਕੇ ਵੀ ਹੋਰ ਕੌਣ ਕੌਣ ਆਇਆ ਨਾਲ, ਤੇ ਬੀਬੀ ਵਗ ਗਈ ਹੈ। ਤੇ ਮੈਂ ਕਿਹਾ ਚੱਲ ਮੈਂ ਉਹਨਾਂ ਦੇ ਆਉਂਦਿਆਂ ਨੂੰ ਜਿਹੜਾ ਫਟਾਫਟ ਕੰਮ ਰਹਿੰਦਾ ਉਹ ਨਿਬੇੜ ਲਾਂ। ਤੁਹਾਨੂੰ ਪਤਾ ਹੀ ਆ ਭੈਣਾਂ ਦੇ ਕੰਮ ਤਾਂ ਆਹੀ ਹੁੰਦੇ ਨੇ, ਸੂਈ ਸਲਾਈ ਹਨਾ। ਤੇ ਸਿਰਹਾਣਿਆਂ ਦੇ ਉਤਲੇ ਕਵਰ ਤਾਂ ਆਪਾਂ ਜਿੱਦੇ ਚਾਦਰ ਧੋਣੇ ਉਹਦੇ ਧੋ ਦੇਣੇ ਹੁੰਦੇ ਆ, ਹੇਠਲੇ ਬੁੱਗ ਕਹਿੰਦੇ ਨੇ ਜਿਹਨੂੰ, ਤੇ ਉਹ ਮੈਂ ਅੱਜ ਧੋਤੇ ਸੀਗੇ, ਹੁਣ ਸੁੱਕ ਗਏ ਉਹ। ਮੈਂ ਕਿਹਾ ਚਲੋ ਉਹਨਾਂ ਦੇ ਆਉਂਦੇ ਨੂੰ ਮੈਂ ਤਾਂ ਬੈਡਾਂ ਬੁੱਡਾਂ ਦੀਆਂ ਚਾਦਰਾਂ ਲਾਹ ਕੇ ਧੋਤੀਆਂ। ਤੇ ਮੈਂ ਕਿਹਾ ਚੱਲ ਮੈਂ ਚਾਦਰਾਂ ਚੂਦਰਾਂ ਵਿਛਾ ਲੈਣੀਆਂ ਨੇ, ਇਹ ਬੁੱਗ ਧੋਤੇ ਪਏ ਨੇ ਉਹ ਚੜ੍ਹਾ ਲੈਣੀ ਆ। ਕਿਉਂਕਿ ਹਨਾ ਇਹ ਵੀ ਮੈਂ ਨਾ ਜਿਹੜੇ ਹੇਠਲੇ ਬੁੱਗ ਹੁੰਦੇ ਨੇ ਉਹ ਦੀਵਾਲੀ ਵੇਲੇ ਧੋਣੇ ਹੁੰਦੇ ਸਾਲ ਬਾਅਦ, ਕਿਉਂਕਿ ਉੱਤੋਂ ਜਦੋਂ ਚੌਥੇ ਦਿਨ ਪੰਜਵੇਂ ਦਿਨ ਚਾਦਰ ਧੋਣਾ ਨਾਲ ਉਹਦੀ ਲਾਹ ਕੇ ਸਿਰਹਾਣੇ ਵੀ ਧੋ ਦੇਣੇ ਆ ਹਨਾ। ਤੇ ਫਿਰ ਉਹ ਮੈਲੇ ਨਹੀਂ ਹੁੰਦੇ, ਕਿਉਂਕਿ ਆਪਾਂ ਕਿਹੜਾ ਹੁਣ ਉਹ ਸਿਰਹਾਣੇ ਨੰਗੇ ਰੱਖਦੇ ਹਾਂ। ਹੁਣ ਅੱਗੇ ਆਪਾਂ ਨੇ ਹਨਾ ਦਾਦੀਆਂ ਨਾਨੀਆਂ ਦਹੀਂ ਦੁਹੀਂ ਨਾਲ ਨਹਾਉਂਦੀਆਂ, ਤਾਂ ਕਰਕੇ ਚਿੱਪ ਚਿੱਪ ਜਿਹੇ ਲੱਗ ਜਾਂਦੇ ਕਰਨ। ਹੁਣ ਸ਼ੈਂਪੂ ਨਾਲ, ਸ਼ੈਂਪੂ ਸਿਰ 'ਚ ਪੈਂਦਾ। ਅੱਗੇ ਆਪਣੀਆਂ ਦਾਦੀਆਂ ਮਾਵਾਂ ਜੋ ਸੀਗੀਆਂ ਉਹ ਲੱਸੀ ਨਾਲ ਜਾਂ ਦਹੀਂ ਨਾਲ ਨਹਾਉਂਦੀਆਂ ਸੀਗੀਆਂ। ਤੇ ਇਹ ਵਧੀਆ ਚੀਜ਼ ਹੈ ਵੈਸੇ ਹਨਾ, ਲੱਸੀ ਦਹੀਂ ਨਾਲ ਨਹਾਉਣਾ ਇਹ ਬਹੁਤ ਵਧੀਆ ਚੀਜ਼ ਆ ਗਈ। ਨਾ ਤਾਂ ਸਿਰ ਤੇ ਚਿੱਟੇ ਵਾਲ ਆਉਂਦੇ ਸੀਗੇ, ਵਿੱਚ ਮਾੜਾ ਜਿਹਾ ਸਰ੍ਹੋਂ ਦਾ ਤੇਲ ਪਾ ਲੈਣਾ ਤੇ ਬਸ ਫਿਰ ਬਾਅਦ ਚ ਨਾ ਲਾਉਣਾ ਹਨਾ। ਇਸ ਤਰ੍ਹਾਂ ਪਹਿਲਾਂ ਨਹਾਉਂਦੀਆਂ ਹੁੰਦੀਆਂ ਸੀ। ਹੁਣ ਦਹੀਂ ਜੇ ਨਾਲ ਕੋਈ ਨਹਾ ਲੂ, ਕੋਲੇ ਬਹਿੰਦਾ ਨਹੀਂ, ਕਹਿਣਗੇ ਇਹਨਾਂ ਕੋਲੋਂ ਮੁਸ਼ਕ ਆਉਂਦਾ। ਐਂ ਵੀ ਨਹੀਂ ਕਹਿੰਦੇ ਵੀ ਦਹੀਂ ਦੀ ਸਮੈਲ ਆਉਂਦੀ ਹੈ, ਐਂ ਕਹਿਣਗੇ ਤੇ ਦਹੀਂ ਨਾਲ ਕੇਸੀ ਨਹਾਤਾ ਹੋਇਆ, ਇਹਨਾਂ ਦਹੀਂ ਨਾਲ ਸਮੈਲ ਆਉਂਦੀ ਹੈ। ਕਿਉਂਕਿ ਦਹੀਂ ਦੁਹੀਂ ਨਾਲ ਨਹਾ ਕੇ ਫਿਰ ਕੱਪੜੇ 'ਚੋਂ ਵੀ ਸਮੈਲ ਆਉਂਦੀ ਹੈ, ਕਿਉਂਕਿ ਹੁਣ ਸਾਰੇ ਬੱਚੇ ਸ਼ੈਂਪੂ ਲਾਉਂਦੇ ਨੇ। ਆਪ ਵੀ ਉਹੀ ਗੱਲ ਹੈ, ਬੱਚਿਆਂ ਦੇ ਨਾਲ ਨਾਲ ਆਪ ਨੂੰ ਵੀ ਬਦਲਣਾ ਪੈਂਦਾ। ਆਪ ਵੀ ਸ਼ੈਂਪੂ ਨਾਲ ਨਹਾਉਣ ਲਾ ਤੇ ਬੱਚਿਆਂ ਨੇ। ਕਿ ਪਹਿਲਾਂ ਅਸੀਂ ਕਦੇ ਕੁਮਾਰੀਆਂ ਹੁੰਦੀਆਂ ਨੇ ਸ਼ੈਂਪੂ ਹੀ ਨਹੀਂ ਦੇਖਿਆ ਕਿ ਕਿਵੇਂ ਹੁੰਦਾ, ਜਾਂ ਲੱਸੀ ਜਾਂ ਦਹੀਂ ਨਾਲ ਨਹਾਉਂਦੇ, ਵਾਲ ਵੀ ਕਾਲੇ ਹੁੰਦੇ। ਖਾਸ ਕਰਕੇ ਹੁਣ ਭੈਣਾਂ ਮੈਨੂੰ ਪੁੱਛਦੀਆਂ ਨੇ, "ਭੈਣੇ ਤੂੰ ਕਿਹੜੀ ਡਾਈ ਲਾਉਣੀ ਹੈ, ਤੇਰੇ ਵਾਲ ਕਾਲੇ ਨੇ।" ਕਿਉਂਕਿ ਬਚਪਨ 'ਚ ਆਪਣੀ ਦਾਦੀਆਂ ਨੇ, ਆਪਣੀਆਂ ਮਾਵਾਂ ਨੇ ਜਿਹੜੇ ਵਾਲ ਆਪਾਂ ਨੂੰ ਉਹ ਕਰੇ ਨੇਗੇ, ਵਾਲ ਜਾਣੀ ਕਿ ਸਾਂਭ ਸੰਭਾਲ ਕਰੀ ਸੀ ਮਾਵਾਂ ਨੇ ਤੇ ਦਾਦੀਆਂ ਨੇ ਆਪਣੀਆਂ ਨੇ। ਉਹ ਆਪਣੀਆਂ ਮਾਵਾਂ ਦਾਦੀਆਂ ਨੇ ਇਸ ਕਰਕੇ ਸੰਭਾਲ ਕੇ ਦਹੀਂ ਨਾਲ ਨਵ੍ਹਾਉਣਾ, ਵਿੱਚ ਤੇਲ ਪਾਉਣਾ, ਹਨਾ, ਤੇ ਨਾ ਵਾਲ ਚਿੱਟੇ ਆਉਣੇ, ਕਿਉਂਕਿ ਆਪਣੇ ਦਾਦੀਆਂ ਦੇ ਵੀ ਦੇਖ ਲਓ ਪਹਿਲਾਂ ਕਿੱਡੇ ਕਿੱਡੇ ਦੇ ਚਿੱਟੇ ਆਏ ਸੀ, ਹੁਣ ਤਾਂ ਛੋਟੇ ਛੋਟੇ ਬੱਚਿਆਂ ਦੇ ਵਾਲ ਚਿੱਟੇ ਹੋ ਗਏ, ਹਨਾ। ਤੇ ਮੇਰੇ ਵਾਲ ਵੀ ਹੁਣ ਕੋਈ ਕੋਈ ਚਿੱਟਾ ਹੋਣ ਲੱਗ ਗਿਆ। ਤੇ ਆਪਾਂ ਰਿਜ਼ਲਟ ਤੁਹਾਨੂੰ ਦੇਵਾਂਗੇ ਵੀ ਵਾਲਾਂ ਦਾ ਵੀ। ਅਸੀਂ ਇੱਕ ਬੋਤਲ ਤਾਂ ਵਰਤ ਲਈ ਆ, ਇੱਕ ਦੂਜੀ ਬੋਤਲ ਹੁਣ ਲਿਆਂਦੀ ਆ ਤੇਲ ਦੀ, ਵੀ ਕਿਹੜਾ ਤੇਲ ਹੈ। ਜੇ ਫਰਕ ਪਿਆ ਫਿਰ ਆਪਾਂ ਤੁਹਾਨੂੰ ਦੱਸਾਂਗੇ। ਸਾਡੇ ਇੱਥੇ ਪਿੰਡ 'ਚ ਅਜਮਾਇਆ ਕਿਸੇ ਨੇ, ਹਨਾ, ਤੇਲ, ਤੇ ਫਿਰ ਅਸੀਂ ਵੀ ਦੱਸਾਂਗੇ। ਸੁਖਮਨ ਹੋਰੀਂ ਲਾਉਂਦੇ ਨੇ, ਮੈਂ ਤਾਂ ਕਾਹਨੂੰ ਲਾਉਣੀ ਆਂਗੀ। ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਉਹ ਵੀ ਕੀ ਚੀਜ਼ ਹੈਗੀ, ਹਨਾ। ਤੇ ਨਾਲ ਹੀ ਆਪਾਂ ਨੇ ਹੁਣ ਚਲੋ ਸਰਦਾਰ ਜੀ ਹੁਣ ਖੇਤੋਂ ਸੱਦੇ ਨੇ, ਮੈਂ ਕਿਹਾ ਭਾਈ ਰਿਸ਼ਤੇਦਾਰ ਆਉਂਦੇ ਨੇ, ਹਨਾ, ਆ ਜਾਓ। ਜੋ ਵੀ ਹੁਣ ਉਹੀ ਗੱਲ ਆ, ਚਾਹ ਪਾਣੀ ਨਾਲ ਸਮਾਨ, ਹਨਾ, ਪੀਣ ਖਾਣ ਨੂੰ। ਤੇ ਆਪਣਾ ਹੁਣ ਮੈਂ ਬੁੱਗ ਸਿਉਣੀ ਆਂਗੀ, ਬੁੱਗ ਸਿਉਂ ਕੇ ਤੇ ਉਹਨਾਂ ਦੇ ਆਉਂਦੇ ਨੂੰ ਚਾਦਰ ਚੂਦਰ ਵਿਛਾ ਦੇਵਾਂ, ਸਰ੍ਹਾਣੇ ਸਰੂਣੇ ਧਰ ਦਾਂ, ਮੈਂ ਤਾਂ ਪੱਟ ਛੱਡ ਕੇ ਧਰੇ ਪਏ ਸੀ ਸਾਰੇ। ਤੇ ਬਸ ਸਿਉਣੇ ਆਂਗੇ ਆਪਾਂ, ਫਿਰ ਮਿਲਦੇ ਆਂਗੇ। ਚਾਹ ਉਹਨਾਂ ਦੇ ਆਇਆਂ ਦੀ ਕਰ ਲਾਂਗੇ ਹੁਣ ਤਾਂ। ਸਰਦਾਰ ਜੀ ਸੇਬ ਚੱਕ ਲਏ, ਪਹਿਲਾਂ ਅਸੀਂ ਸੱਸ ਨੂੰਹਾਂ ਖਾ ਕੇ ਹਟੇ ਆਂਗੇ। ਹੁਣ ਤਾਂ ਕਿੱਧਰ ਜਾਓ, ਸੇਬ ਹੀ ਸੇਬ ਨੇ। ਜੇ ਕੋਈ ਆਉਂਦਾ ਤਾਂ ਵੀ ਸੇਬ ਲੈ ਕੇ ਆਉਂਦਾ, ਜੇ ਸ਼ਹਿਰ ਜਾਂਦੇ ਆਪ ਤਾਂ ਵੀ ਸੇਬ ਜਾਂ ਕੇਲੇ, ਹਨਾ। ਰੁੱਤ ਰੁੱਤ ਦੇ ਮੇਵੇ ਨੇ ਖਾਣ ਦੇ, ਫਲ, ਸਬਜ਼ੀਆਂ। ਸਾਡੇ ਤਾਂ ਹੁਣ ਪਤਾ ਨਹੀਂ ਕੀ ਗੱਲ, ਸਬਜ਼ੀ ਵਾਲਾ ਕੋਈ ਆਉਂਦਾ ਹੀ ਨਹੀਂ ਹੈਗਾ, ਕਿੰਨੇ ਦਿਨ ਹੋ ਗਏ। ਤੇ ਹੁਣ ਅਸੀਂ ਦੇਖ ਦਿਆਂਗੇ ਸਬਜ਼ੀ ਕਾਹਦੀ ਬਣਾਵਾਂਗੇ ਆਥਣੇ। ਸਬਜ਼ੀਆਂ ਦਾ ਉਦੋਂ ਆਥਣ ਤੜਕੇ ਸੋਚ ਲੱਗ ਜਾਂਦੀ ਹੈਗੀ, ਹਨਾ। ਤੇ ਚਲੋ ਭਾਈ, ਆਪਾਂ ਫੇਰ ਮਿਲਦੇ ਹਾਂ ਤੁਹਾਨੂੰ। ਮੈਂ ਸਿਉਣਾ ਫਟਾਫਟ, ਆਪਣੇ ਰਿਸ਼ਤੇਦਾਰ ਨਾ ਇੱਧਰ ਆ ਜਾਣ, ਫੇਰ ਮਿਲਦੇ ਨੇ, ਤੁਹਾਨੂੰ ਮਿਲਾਉਣੇ ਆਂਗੇ। ਜਿੱਦੇ ਨਾਲ ਮਤਲਬ ਚੈਨਲ ਸ਼ੁਰੂ ਕੀਤਾ, ਉਹ ਪਹਿਲੀ ਵਾਰ ਹੀ ਆਉਣਗੇ, ਹਨਾ। ਆਏ ਸੀ, ਕੇਰਾਂ ਆਏ ਸੀ, ਹਨਾ, ਸਿਆਲ ਜਿਹੇ ਚ। ਕਿਉਂਕਿ ਸਮਾਂ ਇਹੋ ਜਿਹੀ ਲੱਗਦਾ। ਮੇਰੀ ਭੂਆ ਟਿੰਗ ਬਾਟ ਹੈ, ਮੈਂ ਅੱਡੇ ਤੋਂ ਢੱਡਰੀਆਂ ਤੋਂ ਮੁੜ ਆਉਣੀ ਆ ਸਮਾਨ ਲੈ ਕੇ। ਉਹੀ ਗੱਲ, ਜਾਂਦੇ ਹੀ ਇਹੋ ਜਿਹੇ ਟਾਈਮ ਆਂਗੇ, ਜਿਹੇ ਜਿਹੇ ਟਾਈਮ ਖੜਨ ਦਾ ਟਾਈਮ ਨਾ ਹੋਵੇ। ਜਾਂ ਤਾਂ ਅਸੀਂ ਤੜਕੇ ਜਾਂਦੇ ਆਂਗੇ 8-9 ਵਜੇ, ਕਿਉਂਕਿ ਅੱਧ ਵਿਚਾਲਾ ਕੰਮ ਹੁੰਦਾ, ਜਾਂ ਅਸੀਂ 5 ਵਜੇ ਜਾਂਦੇ ਹਾਂ, ਫਿਰ ਆ ਕੇ ਧਾਰਾਂ ਦਾ ਟਾਈਮ ਹੁੰਦਾ। ਹੁਣ ਕਿਤੇ ਸਪੈਸ਼ਲ ਟਾਈਮ ਕੱਢੂੰਗੀ ਉਹਨਾਂ ਲਈ। ਚਲੋ ਜੀ, ਆਪਾਂ ਮਿਲਦੇ ਹਾਂ ਫੇਰ ਤੁਹਾਨੂੰ, ਫੇਰ ਮਿਲਦੇ ਆਂਗੇ। ਭੂਆ ਵੀ ਲਾਂਭੇ ਦਿੰਦੀ ਆ ਵੀ ਨੇੜੇ ਕਰਕੇ ਆਈ ਨਹੀਂ, ਫੇਰ ਮਿਲਦੇ ਆਪਾਂ। ਲੋ ਜੀ, ਜਿਹੜਾ ਟਾਈਮ ਹੈ 1:30 ਵੱਜ ਗਿਆ ਤੇ ਆਪਾਂ ਛਿੱਲਦੇ ਹਾਂ ਲਸਣ ਪਿਆਜ਼।
ਲਸਣ ਪਿਆਜ਼ ਛਿੱਲ ਦਿਆਂਗੇ ਆਪਾਂ। ਤੋਂ ਪਹਿਲਾਂ ਆਪਾਂ ਸਬਜ਼ੀ ਦੀ ਤਿਆਰੀ ਕਰ ਲਈ, ਉਬਲਵੇਂ ਆਲੂ ਧਰ ਕੇ ਆਈ ਹਾਂ। ਸਬਜ਼ੀ ਵਾਲਾ ਹੀ ਨਹੀਂ ਕੋਈ ਆਉਂਦਾ, ਲੋੜ ਆ ਤਾਂ ਆ ਗਿਆ, ਜੇ ਤਾਂ ਕੋਈ ਢੱਡਰੀ ਵਗ ਜਾਂਦਾ ਤਾਂ ਸਬਜ਼ੀ ਆ ਜਾਂਦੀ ਹੈ, ਨਹੀਂ ਸਬਜ਼ੀ ਕੋਨੀ ਬਹੁਤ ਔਖਾ ਹੋਇਆ ਪਿਆ। ਹੁਣ ਆਥਣੇ ਸਰਦਾਰ ਜੀ ਨੂੰ ਢੱਡਰੀ ਤੋਰਾਂਗੇ ਤੇ ਨਹੀਂ ਤਾਂ ਆਲੂ ਮੰਗਾਵਾਂਗੇ, ਨਹੀਂ ਸਵੇਰ ਵਾਸਤੇ ਕੋਈ ਸਬਜ਼ੀ ਮੰਗਾਵਾਂਗੇ। ਸਬਜ਼ੀਆਂ ਲਈ ਔਖਾ ਹੋਇਆ ਪਿਆ। ਹੁਣ ਹਰ ਕੋਈ ਉਬਲਵੇਂ ਆਲੂ ਧਰ ਕੇ ਆਈ ਹਾਂ। ਮੈਂ ਕਿਹਾ ਚਲੋ ਹਨਾ, ਫਿਰ ਉਹਨਾਂ ਦੇ ਹੁੰਦੇ ਕੂੜਾ ਜਿਹਾ ਕੂੜੂਗਾ, ਰਿਸ਼ਤੇਦਾਰ ਹੁਣ ਰੋਟੀ ਰੂਟੀ ਤਾਂ ਉੱਧਰ ਹੀ ਖਾ ਕੇ ਆਉਣਗੇ। ਤੇ ਆਪਾਂ ਚਾਹ ਬਣਾ ਲਾਂਗੇ, ਠੰਡਾ ਠੁੰਡਾ ਲਿਆਂਦਾ ਹਨਾ, ਹੋਰ ਸਵਾਦ ਚਾਹ ਵਾਲਾ ਸਮਾਨ। ਤੇ ਮਸਾਂ ਲਾ ਆਉਂਦਾ ਵਾ, ਕੀ ਚੋਂ ਨਿਕਲਿਆ ਜਾਂਦਾ ਰੋਜ਼ ਕੰਮਾਂ ਚੋਂ ਘਰੋਂ। ਅਸੀਂ ਜਾਉਂ ਜਾਉਂ ਕਰਦੇ, ਸਾਥੋਂ ਕਿਤੇ ਵੀ ਨਹੀਂ ਜਾਇਆ ਜਾਂਦਾ, ਝੋਟੀ ਵੀ ਖੁਰਦੂਗੀ। ਉਹਦੇ ਜਿੱਦੇ ਗੁਰਮਨ ਦਾ ਜਨਮ ਦਿਨ ਸੀ, ਸਾਨੂੰ ਆਏਂ ਸੀਗਾ ਵੀ ਤੜਕੇ ਜਨਮ ਦਿਨ ਅਸੀਂ ਮਸਤੂਆਣਾ ਸਾਹਿਬ ਸੁਖਮਨ ਹੋਰੀਂ ਕਹੀ ਜਾਂਦੀਆਂ ਨੇ ਜਾ ਕੇ ਆਵਾਂਗੇ। ਤੜਕੇ ਉਹ ਮੁੰਡੇ ਦੀ ਮੌਤ ਹੋ ਗਈ, ਤਾਂ ਬਸ ਫਿਰ ਉੱਧਰ ਜਾਣਾ ਆਉਣਾ ਰਿਹਾ। ਨਾ ਹੁਣ ਚੱਜ ਨਾਲ ਉਹ ਹੋਇਆ, ਕਿਤੇ ਜਾਇਆ ਆਇਆ ਨਹੀਂ ਗਿਆ, ਫਿਰ ਕਿੰਨੇ ਦਿਨ ਉੱਧਰ ਲੱਗ ਗਏ ਹਨਾ, ਜਾਣਾ ਆਉਣਾ ਰਹਿੰਦਾ ਰੋਜ਼। ਜਦੋਂ ਕਿਤੇ ਐਂ ਮੱਥ ਲਾਣੇ ਵੀ ਫਲਾਣੇ ਥਾਵੇਂ ਜਾ ਕੇ ਆਵਾਂਗੇ, ਫੇਰ ਨਹੀਂ ਜਾਇਆ ਜਾਂਦਾ। ਕੀ ਕਰੀਏ? ਐਨੇ ਬਸ ਸੁੱਖ ਨਾਲ ਫਸਲ ਪੱਕੀ ਪਈ ਹੈ, ਫਸਲ ਆ ਜੂਗੀ ਆਪਣੀ। ਫਿਰ ਮਗਰ ਦੀ ਮਗਰ ਕਣਕ ਬੀਜਣ ਵਾਲੀ ਹੈ, ਐਨੇ ਪ੍ਰੋਗਰਾਮ ਚੱਲ ਪੈਣਗੇ। ਵਿਆਹ ਆ ਰਿਹਾ ਹੈਗਾ ਦਿਓਰਾਂ ਤੇ ਸਾਨੂੰ ਤਾਂ, ਬੀਬੀ ਦੇ ਭਤੀਜਾ ਛੋਟਾ ਇੱਕ ਹੀ ਰਹਿ ਗਿਆ ਸੀ ਵਿਆਹੁਣ ਵਾਲਾ। ਜੋਰਾਂ ਤੇ ਵਿਆਹ ਆ ਰਿਹਾ ਭਾਈ, ਵਿਆਹ ਦੀਆਂ ਤਿਆਰੀਆਂ ਕਰਨੀਆਂ ਨੇ। ਅੱਗੇ ਟਾਈਮ ਚੰਗੇ ਸੀ ਹਨਾ, ਤੇ ਹਰ ਇੱਕ ਵਿਆਹ 'ਚ ਉਹੀ ਸੂਟ ਪੈ ਜਾਂਦਾ ਸੀਗਾ। ਹੁਣ ਬਸ ਦੁਨੀਆ ਨੂੰ ਐ ਹੈ ਵੀ ਫਲਾਨੇ ਨੇ ਤਾਂ ਫਲਾਨੇ ਵਿਆਹ 'ਚ ਮੇਰਾ ਸੂਟ ਦੇਖਿਆ ਹੋਇਆ, ਫਲਾਨੀ ਨੇ ਤਾਂ ਮੇਰਾ ਸੂਟ ਦੇਖਿਆ ਹੋਇਆ, ਵੀ ਹੋਰ ਜਦੋਂ ਕੋਈ ਪ੍ਰੋਗਰਾਮ ਆ ਗਿਆ ਹੋਰ ਨਵਾਂ ਲਓ। ਇਹ ਫੋਕੀਆਂ ਟੌਰਾਂ ਨੇ ਲੋਕ ਨਾ ਨੰਗ ਕਰਦੇ ਨੇ। ਜੇ ਕੋਈ ਪਿਛਲੇ ਸਾਲ ਵਾਲਾ ਐਤਕੀਂ ਪਾ ਕੇ ਵਗ ਜੂ, ਫਿਰ ਕਿਹੜਾ ਆਪਾਂ ਨੂੰ ਕੋਈ ਵਿਆਹ 'ਚੋਂ ਕੋਈ ਮੋੜ ਦੂ ਹਨਾ। ਬਸ ਵੀ ਫੋਕੀਆਂ ਟੌਰਾਂ ਬਹੁਤ ਔਖਾ ਕਰਦੀਆਂ ਨੇ। ਆਪਦੀ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ।
ਚਲੋ ਜੀ, ਆਪਾਂ ਲਸਣ ਗੰਢਾ ਛਿੱਲ ਲਈਏ, ਫਿਰ ਮਿਲਾਉਣਾ ਤੁਹਾਨੂੰ ਰਿਸ਼ਤੇਦਾਰਾਂ ਲਾਈ ਦਿੰਦੇ ਆ ਹਨਾ। ਫਿਰ ਜੇ ਮੈਥੋਂ 4 ਵਜੇ ਤੋਂ, 3:30 ਵਜੇ ਤੋਂ ਪਹਿਲਾਂ ਸਬਜ਼ੀ ਧਰੀ ਜਾਵੇ, ਧਰੀ ਜਾਵੇ, ਫਿਰ ਮੈਨੂੰ ਨਾ ਬਾਹਲੀ ਭੱਜ ਦੌੜ ਰਹਿੰਦੀ ਹੈ, ਕਿਉਂਕਿ ਜਵਾਕ ਆ ਜਾਂਦੇ ਨੇ ਸਕੂਲੋਂ। ਗਰਮ ਨੇ ਆਲੂ ਵੀ, ਮੈਂ ਧੋ ਲਿਆਈ ਠੰਡੇ ਪਾਣੀ ਨਾਲ। ਮਸਾਲਾ ਭੁੱਜਦੇ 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 ਆਲੂ ਛਿੱਲ ਲੂੰ ਉਬਲੇ ਹੋਏ। ਆਲੂ ਵੀ ਵੱਡੇ ਵੱਡੇ ਨੇਗੇ, ਸਾਰੇ ਮੰਗਰੀ ਧਰਤੇ ਸੀਗੇ। ਮੈਂ ਤਾਂ ਝੋਟੀ ਕੰਨੀ ਵੀ ਦੇਖ ਕੇ ਗੇੜਾ ਗੂੜਾ ਮਾਰਿਆ, ਮਾਰ ਕੇ ਆਉਣ ਵਾਲਾ ਮੈਸਾਂ ਚ ਗੇੜਾ। ਮਾੜਾ ਨੇੜੇ ਹੋ ਜਾ। ਲੋ ਜੀ, ਆਪਾਂ ਜੀਰਾ ਪਾ ਦਿੱਤਾ ਗਾ। ਲਸਣ ਪਿਆਜ਼ ਰਗੜ ਲਿਆ ਸੀ ਕੱਪ ਦੇ ਵਿੱਚ ਹੀ। ਤੇਲ ਨਹੀਂ ਹੈਗਾ ਸਰੋਂ ਦਾ, ਉਹਦੇ ਬੋਤਲ ਲਿਆਂਦੀ ਸੀ, ਅੱਧਾ ਮਾਸੀ ਲੈ ਗਈ ਸੀ, ਅੱਧਾ ਆਪਾਂ ਵਰਤ ਲਿਆ ਘਰੇ। ਪਤਾ ਨਹੀਂ ਇਹਨਾਂ ਨੇ ਕਢਾ ਲਿਆਂਦਾ ਤੇਲ, ਪਤਾ ਨਹੀਂ ਨਾ। ਕੱਲ੍ਹ ਨੂੰ ਤੇਲ ਕਢਾ ਕੇ ਲਿਆਇਓ ਆਪਾਂ। ਪਹਿਲੇ ਤਾਂ ਮੁੜ ਗਈ ਮਾਸੀ ਤੇਲ ਲੈਣ ਆਈ ਸੀ, ਕਹਿੰਦੀ ਚੱਲ ਤੁਹਾਡੇ ਤਾਂ ਆਪ, ਕਹਿੰਦੀ ਆਹੀ ਆ। ਫਿਰ ਹੱਥ ਲੈ ਗਈ, ਕਹਿੰਦੀ ਕੱਲ੍ਹ ਨੂੰ ਜੱਸੇ ਨੂੰ ਤੋਰ ਦਾਂਗੇ। ਫਿਰ ਤਾਂ ਕਹਿੰਦੀ ਬਥੇਰਾ ਹੋ ਜੂ। ਮੈਂ ਜਦੋਂ ਘਾਣੀ ਕਢਾ ਲਈ ਫਿਰ ਤਾਂ ਆਮ ਹੋ ਜੂ। ਇੰਨੇ ਗਰਮ ਆਲੂ ਨੇ, ਧੋਤੇ ਸੀ, ਬਾਹਲਾ ਪਾਣੀ ਨਹੀਂ ਪਾਇਆ ਲੱਗਦਾ ਮੈਂ। ਜਿਹੜੇ ਆ ਲਾਲ ਆਲੂ ਨੇ, ਇਹਨਾਂ ਦੀ ਸਬਜ਼ੀ ਵਧੀਆ ਬਣਦੀ ਆ। ਅਸੀਂ ਵੱਧ ਲਾਲ ਹੀ ਲੈਂਦੇ ਆਂਗੇ, ਜੇ ਨਾ ਲਾਲ ਹੋਣ ਫਿਰ ਅਣਸਰਦੇ ਨੂੰ ਚਿੱਟੇ ਲੈਣੇ ਪੈਂਦੇ ਨੇ। ਚਿੱਟੇ ਆਲੂਆਂ ਦੀ ਸਬਜ਼ੀ ਪਤਾ ਨਹੀਂ ਕਿਉਂ ਮਿੱਠੀ ਜਿਹੀ ਬਣ ਜਾਂਦੀ ਹੈ। ਕਿੰਨਾ ਹੀ ਪਾ ਲਓ ਆਪਾਂ ਨੂਣ ਮਿਰਚ, ਉਹਦੀ ਮਿੱਠੀ ਜਿਹੀ ਸਬਜ਼ੀ ਬਣ ਜਾਂਦੀ ਹੈ।
ਤੜਕਾ ਲਾ ਕੇ ਮੈਸਾਂ ਵੀ ਬੰਨ੍ਹ ਆਊਂ ਫਿਰ ਵੀ ਕਰੀ। ਘੰਟਾ ਉਹਨਾਂ ਕੋਲ ਬਹਿ ਜਾਂਗੀ, ਰਿਸ਼ਤੇਦਾਰਾਂ ਕੋਲ। ਲਓ ਜੀ, ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਪਾਉਣੇ ਨੂਣ ਮਿਰਚ। ਇਹਦੇ ਵਿੱਚ ਆਲੂਆਂ ਦੀ ਸਬਜ਼ੀ 'ਚ ਮੈਂ ਕਾਲੀ ਮਿਰਚ ਜ਼ਰੂਰ ਪਾਉਣੀ ਆ। ਕੱਦੂ ਦੀ ਸਬਜ਼ੀ 'ਚ, ਤੋਰੀਆਂ ਦੀ ਸਬਜ਼ੀ 'ਚ, ਆਲੂ ਦੀ ਸਬਜ਼ੀ 'ਚ ਕਾਲੀ ਮਿਰਚ ਲਾਜ਼ਮੀ, ਕਿਉਂਕਿ ਆਲੂ 'ਚ ਨਾ ਬੈ ਮੰਨੀ ਜਾ ਰਹੀ ਹੈ, ਹਨਾ। ਕਦੇ ਮੈਂ ਨਾ ਮੈਂ ਬਿਨ ਉਬਾਲੇ ਆਲੂ ਕਰਾਂ, ਉਬਾਲ ਕੇ ਕਰਦੀ ਹੁੰਦੀ ਹਾਂ, ਜਦੋਂ ਵੀ ਕਰਦੀ ਹੁੰਦੀ ਹੈਗੀ। ਕਹਿੰਦੇ ਹੁੰਦੇ ਨੇ ਉਬਾਲ ਕੇ ਬੈ ਨਿਕਲ ਜਾਂਦੀ ਹੈਗੀ। ਆਪਣੇ ਮਿਰਚਾਂ ਦਾ ਰੰਗ ਲਾਲ ਤਾਂ ਨਹੀਂ ਹੈਗਾ, ਕਿਉਂਕਿ ਆਪਣੀ ਮਿਰਚ ਵੀ ਘਰ ਦੀ ਆ, ਹਲਦੀ ਵੀ ਘਰ ਦੀ ਹੈ। ਤਾਂ ਚੜ੍ਹਦੀ ਮਸਾਲੇ ਦੀ। ਲਓ ਜੀ, ਹੁਣ ਆਪਾਂ 1 ਕੱਪ ਪਾਣੀ ਦਾ ਪਾ ਦਿੱਤਾ। ਮਸਾਲੇ ਦੀ ਇਹਦੇ ਆਪਾਂ ਕਰ ਲੈਣੇ ਫਾੜੀਆਂ, ਫਾੜੀਆਂ ਕਰਕੇ ਪਾਉਣੇ ਆ ਫਿਰ।
ਮੁੱਤਾ ਲੈ ਕੇ ਭੱਜ।
ਲੋ ਜੀ, ਆਪਣੇ ਰਿਸ਼ਤੇਦਾਰ ਆ ਗਏ ਨੇਗੇ। ਤੇ ਪਹਿਲੀ ਵਾਰ ਆਏ ਹੋ ਚੈਨਲ ਬਣਾਏ ਤੋਂ, ਕਿ ਪਹਿਲਾਂ ਆ ਗਏ ਸੀ?
ਹਾਂ, ਪਹਿਲਾਂ ਆ ਕੇ ਤਾਂ ਗਏ ਨੇ ਦੋ ਵਾਰੀ।
ਦੂਜੀ ਵਾਰ ਆਏ ਹੋ?
ਤੁਹਾਡੇ ਅੱਡ ਹੋਇਆਂ ਤੋਂ ਆ ਘਰੇ ਵੀ ਆ ਕੇ ਗਏ ਨੇ।
ਮਗਰੋਂ ਬਣਾਇਆ ਚੈਨਲ, ਹਨਾ?
ਨਾ, ਆਏ ਨੇ ਉਸ ਤੋਂ ਬਾਅਦ ਵੀ।
ਪਹਿਲੀ ਵਾਰ ਆਏ ਹੋ? ਲੋ ਜੀ, ਸਾਡੇ ਭੂਆ ਜੀ ਦੇ
ਹਾਂ।
ਧੀ ਜਮਾਈ ਆ ਦੋਹਤਾ।
ਕਦੋਂ?
ਐਸ ਘਰੇ ਆਉਣ ਤੋਂ ਪਹਿਲਾਂ ਬਣਿਆ ਸੀ ਚੈਨਲ?
ਨਾ।
ਇੱਧਰ ਆ ਕੇ ਬਣਾਇਆ।
ਇੱਧਰ ਆ ਕੇ ਬਣਾ, 5 ਸਾਲ ਹੋ ਗਏ।
ਇੱਧਰ ਆਏ ਤਾਂ ਹੈਗੇ ਤੁਸੀਂ।
2020 ਚ ਬਣਾਇਆ ਸੀ।
ਹਾਂ, ਪਹਿਲਾਂ ਆਏ ਤੇ।
ਤੁਸੀਂ 18 ਚ ਆਏ।
18 ਚ ਆਏ ਸੀ। ਹਾਂ, 20 ਚ ਬਣਾਇਆ। 5 ਸਾਲ ਹੋ ਗਏ 10 ਤਰੀਕ ਨੂੰ ਚੈਨਲ ਬਣਾਏ ਨੂੰ। ਹਾਂ, 10 ਤਰੀਕ ਨੂੰ 5 ਸਾਲ ਹੋ ਗਏ।
ਕੀ ਖੇਡ ਲੈ ਫਿਰ ਵਿਹੜੇ ਚ, ਆਇਆ ਮੈਂ ਤਾਂ ਘੁਮਾ ਕੇ ਲਿਆਵਾਂ। ਸੰਗਦਾ, ਆ ਜਾ ਪੁੱਤ, ਛੁੱਟੀਆਂ ਚ ਆਇਆ ਕਰ। ਨਹੀਂ ਤੇਰੇ ਮਾਮੂ ਹੋਰੀ ਜੀਰੀ ਲਾਉਂਦੇ ਨੇ, ਚਾਹ ਦਾ ਡੋਲੂ ਲੈ ਗਿਆ ਕਰ ਸਕੂਟਰੀ ਤੇ, ਕਦੇ ਚਾਹ, ਕਦੇ ਰੋਟੀ। ਫਿਰ ਕਹਿਆ ਕਰਾਂਗੇ ਮਾਮੇ
ਜਵਾਕ ਦੇ ਵੀ ਪਾਉਂਦੇ ਨੇ।
ਜੂਨ ਦੀਆਂ ਛੁੱਟੀਆਂ ਚ ਭੈਣ ਤੋਂ ਰੋਟੀ ਪਕਵਾ ਲਿਆ ਕਰਾਂਗੇ।
ਤੇ ਮਾਮੀ ਕਹਿੰਦੀ ਹੈ, ਤੈਨੂੰ ਪੁੱਤ ਕੁਛ ਦੇਊਂਗੀ ਮੈਂ, ਤੂੰ ਜਾ ਵਗ ਜਾ। ਆਏ ਨੂੰ ਕਹਿੰਦਾ, ਚੂਲੀ ਕੁੱਟ ਕੇ ਦੇ ਦੇ, ਕਿਤੇ ਖਾ ਲੈ। ਕਹਿੰਦਾ, ਚੂਲੀ ਤਾਂ ਰੋਜ਼ ਹੀ ਖਾਂਦੇ ਨੇ। ਕਹਿੰਦਾ, ਹੋਰ ਕੁਛ ਲਿਆ ਕੇ ਨਹੀਂ ਦੇਣਾ।
ਸੁਖਮਨ ਹੋਰੀਆਂ ਵੀ ਆ ਗਈਆਂ ਅੱਜ, ਟਿਊਸ਼ਨ ਤੋਂ ਛੁੱਟੀ ਹੋ ਗਈ ਇਹਨਾਂ ਨੂੰ। ਲੋ ਜੀ, ਆਪਾਂ ਬਣਾਈਏ ਹੁਣ ਚਾਹ। ਤੁਸੀਂ ਪੀ ਲਿਆ ਪਾਣੀ ਤਾਣੀ? ਚਾਹ ਹੀ ਪੀਓਗੇ ਆ?
ਫਲ ਨਹੀਂ ਮੁੱਕਦੇ ਘਰੇ। ਕੇਲੇ ਕੱਲ ਮੁੱਕੇ ਤੇ ਅੱਜ ਆ ਗਏ, ਹਜੇ ਸੇਬ ਇੰਨੇ ਪਏ ਨੇ। ਏ ਹਾਏ। ਆਹਾਹਾ। ਸੇਬ ਪਤਾ ਨਹੀਂ ਕਿਉਂ, ਪਤਾ ਨਹੀਂ ਤਾਂ ਬਾਹਲੇ ਦਿਨ ਹੋ ਗਏ ਲਿਆਂਦਿਆਂ ਨੂੰ, ਐਂ ਜਿਹੇ ਦਾਗ ਜਿਹੇ ਪੈ ਜਾਂਦੇ ਨੇਗੇ। ਇਕੱਠੇ ਨਾ ਬਾਹਲੇ ਲਵੇ, ਅਸੀਂ ਇਕੱਠੇ ਬਾਹਲੇ ਲੈ ਲੈਣੇ ਆ। ਫਿਰ ਇਹਨਾਂ ਨੂੰ ਐ ਹੁੰਦਾ ਵੀ ਸ਼ਹਿਰ ਕਿਹੜਾ ਰੋਜ਼ ਰੋਜ਼ ਆਈਦਾ, 3-4 ਕਿਲੋ ਇਕੱਠੇ ਲਿਆਉਂਦੇ ਨੇ, ਫਿਰ ਉਹ ਹੋ ਜਾਂਦੇ ਨੇ। ਆ ਜਾਓ ਬਈ, ਵੀਡੀਓ ਚ ਘਰ ਦੇਖ ਲੈ ਹੁਣ, ਹੁਣ ਦਿਖਾਈਏ ਤੈਨੂੰ, ਆ ਜਾ ਲਾਈਵ ਦਿਖਾਈਏ ਹੁਣ ਤੈਨੂੰ ਘਰ।
ਕੜਛੀ ਦੇਖਾ ਕੜਛੀ।
ਲੈ ਭਾਈ, ਦੋ ਤੇ ਤਾਂ ਫਿਰ ਹਨਾ ਨਗੋਚਾਂ ਕੱਢਦੇ ਨੇ ਹੈ। ਕਈ ਮੱਝਾਂ ਰੱਖਦੇ ਹੋ ਫੰਬੀ ਤੁਸੀਂ?
ਹਾਂ, ਤਿੰਨ ਆ ਬਾਬੇ।
ਤਿੰਨ ਨੇ। ਦਿਨ ਹੈਗਾ ਦੁੱਧ ਕੋ ਸੂਣ ਵਾਲੀਆਂ ਨੇ?
ਹੁਣ ਲੈਣੀ ਇੱਕ ਵੇਚਤੀ।
ਅੱਛਾ, ਆਮਣੀ ਨੇ ਵੀ ਲੈ ਲਈ ਮੈਂਸ।
ਕਿੰਨੇ ਦੀ ਲਈ ਹੈ?
ਹੈ?
ਕਿੰਨੇ ਦੀ? ਮਹਿੰਗੀ ਬੜੀਆਂ।
1,05,000 ਦੀ ਲੈਤੀ ਉਹਨੇ।
ਕਿੰਨਾ ਦੁੱਧ ਦਿੰਦੀ ਹੈ?
ਦੁੱਧ 12 ਕਿਲੋ। ਹਾਂ, ਆ ਰਾਜੀ ਵਾਲਿਆਂ ਦੀ ਵਿਕ ਗਈ ਕੱਲ 1,26,000 ਦੀ।
ਕਿੰਨਾ ਦੁੱਧ ਸੀ?
12 ਕਿਲੋ, 13, 12 13 ਬਸ ਉਹੀ।
ਹੋਰ ਹੈਗੀ ਕੋਈ ਨਹੀਂ?
1,26,000 ਲੱਗਿਆ ਤੀ ਉਹ ਤੇ, ਤੇ ਫਿਰ 1,15,000 ਦੀ ਮੇਰੀ ਭੈਣ ਲੈ ਗਈ। 10-11 ਹਜ਼ਾਰ ਉਹਨੂੰ ਘੱਟ ਦੇਤੀ ਰਿਸ਼ਤੇਦਾਰੀ ਕਰਕੇ।
ਕਿੱਥੇ ਆਏਗੀ?
ਸਾਡੇ ਤਾਂ ਮੈਂਸ ਬਿਮਾਰ ਹੋ ਗਈ ਸੀ ਸੂ ਕੇ, ਤਾਂ ਵੀਡੀਓ 'ਚ ਦੇਖਿਆ ਹੀ ਹੋਊਗਾ। ਹਾਂ, ਹੁਣ ਤਾਂ ਠੀਕ ਆ।
ਨੀਰਾ ਛੱਡ ਗਈ ਸੀ?
ਹੈਂ?
ਨੀਰਾ ਛੱਡ ਗਈ?
ਹੋਰ ਕੱਖ ਵੀ ਛੱਡ ਗਈ ਸੀ ਨਾ, ਉਹਨੂੰ ਪਤਾ ਨਹੀਂ ਕੀ ਹੋ ਗਿਆ ਸੀਗਾ, ਸੂ ਕੇ ਬਿਮਾਰ ਹੋ ਗਈ ਸੀ। ਦੇਖ ਲਾ, ਉਹ ਬੇਰੀ ਤੇ ਲੱਗਦੇ ਹੁੰਦੇ ਨੇ ਬੇਰ, ਹੁਣ ਬਥੇਰੇ ਲੱਗਣਗੇ ਪੁੱਤ। ਇਹ ਤਾਂ ਕਹਿੰਦਾ ਸਪਰੇਅ ਕਰੂੰ, ਨਹੀਂ ਤਾਂ ਕੱਲ ਨੂੰ ਇੱਥੇ ਸਬਜ਼ੀ ਲਾਵਾਂਗੇ, ਪਾਲਕ ਮੇਥੇ। ਸਾਡਾ ਦੋਹਤਾ ਕਹਿੰਦਾ ਮਾਮੀ ਕੋਲੇ ਲੱਕੜ ਦੀ ਕੜਛੀ ਆ, ਕਹਿੰਦਾ ਸਟੀਲ ਦੀ ਕੜਛੀ ਹੈ ਨੀ ਗੀ। ਫੰਬੀ ਕਹਿੰਦੀ ਭਾਬੀ ਨੂੰ ਭਲਾ ਕੜਛੀਆਂ ਦਿਖਾ ਵੀ ਆਪਣੇ ਕੜਛੀਆਂ ਨਹੀਂ। ਉਹ ਪਈ ਆ ਪੁੱਤ, ਇੱਕ ਹੋ ਪਤੀਲੇ ਚ, ਉਹ ਲੇਟੀ ਰਿੰਨੀ ਦੀ ਕੜਛੀ ਸਟੀਲ ਦੀ, ਇੱਕ ਹੋ ਪਤੀਲੇ ਚ ਪਈ ਆ। ਪੰਜ ਕੜਛੀਆਂ ਨੇ ਸਟੀਲ ਦੀਆਂ। ਹੁਣ ਤਾਂ ਫਲ ਤਾਂ ਬਹੁਤ ਚੁੱਕਿਆ, ਸਿਰੇ ਚੜ੍ਹ ਜੇ। ਸਪਰੇਅ ਕਰਨ ਵਾਲੀ ਯਾਰ ਇਹ, ਪਰ ਕਿਸੇ ਕਿਸੇ ਪੱਤੇ ਨੂੰ ਨਾ ਗਲੀਆਂ ਹੋ ਗਈਆਂ।
ਸੁੰਡੀ ਹੈਗੀ।
ਹਾਂ, ਇਹ ਕੋਈ ਸੁੰਡੀ ਆਏ ਤੇ ਤੇਰਾ ਬਾਈ ਕਹਿੰਦਾ ਢੋਲੀ ਖੇਤੋਂ ਲਿਆ ਕੇ ਕਰੂੰ।
ਲੱਗਦੇ ਨੇ ਇਹ?
ਨਾ, ਇਹ ਹੁਣ ਬਸ ਪੱਕਣਗੇ।
ਇੰਨਾ ਟਾਈਮ?
ਇੰਨਾ ਟਾਈਮ ਲੱਗ ਜੂ, 3-4 ਮਹੀਨੇ ਲੱਗ ਜਾਣਗੇ।
ਹਾਂ, ਤਾਂ ਇਹ ਇੰਨਾ ਟਾਈਮ ਲੱਗ
ਇੰਨਾ ਟਾਈਮ ਲੱਗ ਜੂ ਪੱਕਣ ਤੇ। ਇਹ ਤਾਂ ਬੇਰ ਤਾਂ ਹੁੰਦੇ ਨੇ ਇਹ ਜਿਹੇ ਵੱਡੇ ਅਮਰੂਦਾਂ ਜਿੱਡੇ ਜਿੱਡੇ।
ਪਾਰੀ ਐਸ ਮੈਂ ਲੱਗੀ ਕਿ ਪਰਾਰ ਸੀ।
ਹਾਂ, ਉਹਦੇ ਕੋਠੇ ਲਿਪਦੇ ਤੀ। ਵਗ ਗਏ ਤੀ ਤੇਰੇ ਕੋਲ ਫੇਰ?
ਵੀਡੀਓ।
ਕਿ ਗਏ ਨਹੀਂ?
ਨਾ, ਮੇਰੇ ਕੋਲ ਤਾਂ ਨਹੀਂ ਗਏ ਸੀ ਉਦੋਂ।
ਅੱਛਾ, ਦੂਰ ਆ ਜਾਂ ਨੇੜੇ ਹੋਣ ਦਾ ਹਨਾ, ਫਿਰ ਤਾਂ ਵਿਚਰੀ ਬੰਦਾ ਤੁਰਿਆ ਜਾਂਦਾ, ਫੜਾ ਜਾਂਦਾ। ਜਿਵੇਂ ਹੁਣ ਆਮਣੀ ਐ ਜਾਂ ਰਾਜੀਏ ਨੇ।
ਆਉਣੀ ਜਵਾਕਾਂ ਤੋਂ ਡਰਦੀ ਕਹਿੰਦੀ।
ਉਹ ਆਮਣੀ ਜਵਾਕਾਂ ਤੋਂ ਡਰਦੀ ਨਹੀਂ ਲੈ ਜਾਂਦੀ। ਆ ਸਾਡੇ ਰਾਜੀ ਵਾਲੇ ਵੱਧ ਖਾਂਦੇ ਨੇ, ਉਹ ਲੈ ਜਾਂਦੇ ਨੇ ਬੇਰ। ਲੋ ਜੀ, ਆਪਣੇ ਰਿਸ਼ਤੇਦਾਰ ਵਗ ਗਏ ਨੇ। ਆਪਾਂ ਹੁਣ ਕੱਪ ਕੁੱਪ, ਗਲਾਸ ਗਲੂਸ ਮਾਂਜ ਕੇ ਚਾਹ ਵਾਲੇ, ਠੰਡਿਆਂ ਵਾਲੇ ਆਪਾਂ ਸਾਂਭ ਦਿਆਂਗੇ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਆ ਪੁੱਤ ਟਿਫਨ ਤੇਰਾ, ਇਹਦਾ ਕਵਰ ਕੱਢ, ਮੈਂ ਜੂਠੇ ਹੱਥ ਹੋਣਗੇ, ਲਿਬੜਨਗੇ, ਗਿੱਲੇ ਲੱਗਣਗੇ। ਸਿਆਣੇ ਕੰਮ ਕਰੀਦਾ ਹੁੰਦਾ।
ਹਾਏ, ਥੱਲੇ ਚੜ ਗਈ ਪੈਰ।
ਤੇ ਆਪਾਂ ਕਰਦੇ ਆਂ ਵੀਡੀਓ the and. ਨਾ ਮੈਨੂੰ ਭਾਂਡਿਆਂ ਵਾਲਾ ਟੋਕਰਾ ਦੇ ਦੇ, ਨਾ ਮੈਨੂੰ ਟਿਫਨ ਵਾਲੀ ਟੋਕਰੀ ਦੇ ਦੇ। ਟਿਫਨ ਬੋਤਲਾਂ ਤਾਂ ਪੂਰੀ ਵਿੱਚ।
ਭਾਂਡੇ ਵਾਲਾ ਟੋਕਰਾ ਕਿੱਥੇ?
ਹੋ ਲੇਟੀ ਤੇ ਮੁੱਦਾ ਮਾਰਤੀ, ਮੈਂ ਕਿਹਾ ਮੱਖੀਆਂ ਜਿਹੀਆਂ ਨਾ ਡਿੱਗ ਜਾਣ ਕੇਲੇ ਕੋਲੇ ਕੋਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।